ਲਓ ਜੀ ਮਿੱਤਰੋ, ਕੀ ਹਾਲ ਚਾਲ ਨੇ? ਠੀਕ ਠਾਕ? ਸੋ ਇਹ ਯਾਰ ਹੁਣੀ ਅੱਜ ਥੋੜ੍ਹਾ ਜਿਹਾ ਲੇਟ ਵਲੌਗ ਸ਼ੁਰੂ ਕੀਤਾ ਆ ਤੇ ਮੁੰਡਾ ਇੱਧਰ ਚੋਬਰ ਸਿਮਰ ਧਾਮੀ, ਜੋ ਕਿ ਚਾਚੇ ਦਾ ਬੇਟਾ ਸਾਡੇ ਦਾ, ਜੋ ਕਿ ਇਟਲੀ ਦੇ ਵਿੱਚ ਵਿਰਾਜਮਾਨ ਹੋਏ ਨੇ, ਚੰਦ ਕੁ ਦਿਨਾਂ ਦੇ ਵਿੱਚ ਪੇਸ਼ ਹੋਏ ਨੇ। ਸੋ ਇਹ ਹੌਲੀ ਹੌਲੀ ਆਪਣੇ ਕਰਤੱਬ ਦਿਖਾਉਣਗੇ। ਅਜੇ ਤੁਹਾਨੂੰ ਖੰਡੇ ਖੁੰਡੇ ਦਿਖਾ ਰਹੇ ਸੋਨੇ ਵਾਲੇ, ਕੁਝ ਕੁ ਦਿਨਾਂ ਦੇ ਵਿੱਚ ਕਰਤੱਬ ਦਿਖਾਉਣਗੇ। ਅਜੇ ਤੱਕ ਤੇ ਸਾਨੂੰ ਹਵਾ ਹੀ ਦਿਖਾ ਰਹੇ ਆ ਇਟਲੀ ਵਾਲੀ। ਤੇ ਇੱਧਰ ਸਾਡੇ ਮਿਸ ਬੰਦਨਾ ਜੀ ਆ ਚੁੱਕੇ ਆ। ਕਾਲ ਕਲੇਸ਼ ਕੌਰ ਜੀ, ਸਤਿ ਸ੍ਰੀ ਅਕਾਲ ਕਲੇਸ਼ ਕੌਰ ਜੀ, ਆ ਜਾਓ। ਇਹਨਾਂ ਨੂੰ ਮੰਜਾ ਦਿਓ ਆਹ ਵਾਲਾ, ਕਿਉਂਕਿ ਇਹ ਮੰਜੇ ਤੇ ਬਹਿਣਗੇ, ਉੱਚੇ ਮੰਜੇ ਤੇ ਨਹੀਂ ਬਹਿ ਸਕਦੇ। ਆ ਕਲੇਸ਼ ਕੌਰ ਜੀ, ਅੱਜ ਤੁਹਾਨੂੰ ਖੜੇ ਹੋਏ ਦੇਖਿਆ ਤੇ ਬਹੁਤ ਸੋਹਣਾ ਲੱਗਿਆ ਸਾਨੂੰ। ਆ ਤੇ ਹੋਰ ਉੱਚੀ ਹੋ ਗਈ ਮਾੜੀ ਜੀ, ਹੋਰ ਮਾੜਾ ਜੀ ਏਦਾਂ ਕਰ, ਕਰੀਏ ਤਾਂ ਆ ਛਾਤੀ ਚੌੜੀ ਕਰ ਮਾੜੀ ਜੀ ਬੀਬੀ, ਕਰ ਦੇ ਫੇਰ ਮਾੜੀ ਜੀ। ਸਤਿ ਸ੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਇਹਨਾਂ ਨੂੰ ਵੀ ਸਤਿ ਸ੍ਰੀ ਅਕਾਲ ਬੁਲਾ ਦਿਓ, ਧਾਮੀ ਸਾਹਿਬ ਨੂੰ। ਹਾਂ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹਾਂ, ਮੁੜ ਚਾਰਾਂ ਪੰਜਾਂ ਮਹੀਨਿਆਂ ਬਾਅਦ ਕੋਠੇ ਤੇ ਰੌਣਕਾਂ ਲੱਗਣ ਵਾਲੀਆਂ ਹੋ ਗਈਆਂ, ਦਿਨ ਆ ਗਏ ਆ।
ਕੋਠੇ ਤੇ ਮੈਂ ਤਾਂ ਥੱਲਿਓਂ ਬਾਜਾਂ ਘੁਮਾ ਕੇ ਆ ਜਾਓ।
ਸ਼ਦੈਣ ਜਿਹੀ ਨਾ ਹੋਏ ਤੇ ਐਵੇਂ ਹੋਰ ਤਰ੍ਹਾਂ ਦੀਆਂ ਗੱਲਾਂ ਕਰਦੀ ਰਹਿੰਦੀ ਜਦੋਂ ਮੈਂ ਦੇਖਾਂ ਨਾ।
ਹੁਣ ਦੇਖਦੀ ਆ ਕੋਠੇ ਚੜ੍ਹ ਕੇ।
ਅੱਛਾ।
ਬੜੇ ਮੁਸ਼ਕਲ ਨਾਲ ਚੜ੍ਹੀ।
ਮੈਂ ਕਿਹਾ ਜਿੱਦਾਂ ਦਰਬਾਰ ਸਾਹਿਬ ਲਿਫਟ ਲੱਗੀ ਲਵਾ ਦੇਵਾਂ, ਜਿੱਦਾਂ ਦਰਬਾਰ ਸਾਹਿਬ ਲਿਫਟ ਲੱਗੀ ਲਵਾ ਦੇਵਾਂ। ਗੱਲ ਕਰ, ਹੁਕਮ ਕਰ। ਸਾਬੀ ਸਮਝਾ ਪੁੱਤਰ।
ਮੈਂ ਕਿਹਾ ਜਿੱਦਾਂ ਲਿਫਟਾਂ ਲੱਗੀਆਂ ਨਾ ਵੱਡੇ ਵੱਡੇ ਬੰਗਲਿਆਂ ਬੁੰਗਲਿਆਂ ਚ, ਉਦਾਂ ਲਵਾ ਦਈਏ ਤਾਂਹ ਨੂੰ।
ਆਹੋ।
ਆਪ ਬਹਿਵੇਂ ਤੇ ਉੱਪਰ ਚੜ੍ਹ ਜਾਵੇਂ, ਬਹਵੇਂ ਤੇ ਉੱਪਰ ਚੱਲ ਜਾਵੇਂ, ਥੱਲੇ ਚੱਲ ਜਾਵੇਂ, ਮਤਲਬ ਤੈਨੂੰ ਤੁਰਨਾ ਨਾ ਪਵੇ।
ਉਹ ਲਵਾ ਦਿਓ ਬਸ।
ਸੋ ਜੇ ਤੁਸੀਂ ਚਾਹੁੰਦੇ ਆ ਤਾਂ ਮੈਂ ਇਹ ਕਰ ਸਕਦਾ ਗੁਜ਼ਾਰਿਸ਼।
ਤੂੰ ਬੜਾ ਕੁਛ ਲਵਾ ਕੇ ਦਿੰਦਾ ਘੜੇ ਚੋਂ ਦੀ। ਤੂੰ ਲਵਾਇਆ ਵੀ ਆ ਕੁਛ, ਦੇਖਿਆ?
ਕਿ ਲਾ ਕੇ ਤੂੰ ਸਗੋਂ ਅੰਦਰੋਂ ਕੱਢ ਕੱਢ ਭਾਂਡੇ ਹੀ ਵੇਚੇ ਆ, ਲਵਾਇਆ ਕੋਈ ਨਹੀਂ ਆ।
ਆਖੇ ਲੱਗ ਜਾ।
ਆਖੇ ਕੀ ਲੱਗਣਾ?
ਆ ਮੁੰਡੇ ਨੂੰ ਪਛਾਣਦੀ ਆ? ਕੌਣ ਆ ਮੁੰਡਾ?
ਨਾ।
ਇਹ ਮੁੰਡਾ ਆ ਰਿਹਾ ਆ, ਹਵਾ ਦਿਖਾ ਰਿਹਾ ਸਾਨੂੰ ਇਟਲੀ ਤੋਂ ਆ ਕੇ।
ਮੁੰਡਾ ਮੈਂ ਨਹੀਂ ਪਛਾਣਿਆ।
ਇਹ ਮੁੰਡਾ ਦਲਵੀਰ ਸਿੰਘ ਕਰਤੱਬੀ ਦਾ ਮੁੰਡਾ ਆ।
ਉਹ ਦਲਵੀਰ ਸਿੰਘ ਕੌਣ ਹੈ?
ਦਲਵੀਰ ਸਿੰਘ ਜੋ ਕਿ ਤੇਰਾ ਕੀ ਲੱਗਦਾ, ਭਤੀਜਾ ਲੱਗਦਾ, ਕੀ ਲੱਗਦਾ?
ਆਹੋ।
ਹੈ ਕੀ ਲੱਗਦਾ ਬੀਬੀ?
ਭਤੀਜਾ ਲੱਗਦਾ।
ਭਤੀਜਾ ਲੱਗਦਾ?
ਭਤੀਜਾ ਲੱਗਦਾ।
ਠੀਕ ਆ, ਠੀਕ ਆ, ਠੀਕ ਆ। ਸਹੀ, ਇਟਲੀ ਤੋਂ ਆਏ ਹੋਏ ਨੇ ਕੱਲ੍ਹ ਪਰਸੋਂ ਦੇ।
ਮੈਂ ਤਾਈ ਆ ਉਹਨਾਂ ਦੀ।
ਤਾਈ ਹੈ ਤੁਸੀਂ? ਅੱਛਾ, ਅੱਛਾ। ਉਹ ਬੁੱਢੇ ਹੋ ਗਏ ਪਰ ਤੂੰ ਨਹੀਂ ਬੁੱਢੀ ਹੋਈ।
ਪੋਤੇ ਆ।
ਪੋਤੇ ਆ? ਬੜੀਆਂ ਸਮਾਈਲਾਂ ਦੇ ਰਹੇ ਪੋਤੇ।
ਪੋਤੇ।
ਆ ਤੇਰੀਆਂ ਰੀਸਾਂ ਲਾਉਣ ਡਿਆ।
ਮੈਂ ਰੋਈ ਤੇ ਨਾ ਮੇਰੀ ਅੱਖਾਂ ਚੋਂ।
ਇੱਧਰ ਬੀਬੀ ਤੇ ਕਿੱਦਾਂ?
ਨਹੀਂ।
ਸਾਬੀ ਸੱਚੀ ਗੱਲ ਦੱਸਣ ਡਿਆ।
ਕਿਹਾ ਵੀ ਕੁਛ ਨਹੀਂ। ਮੈਂ ਕਿਹਾ ਗੱਡੀ ਹੋਰ।
ਇਹ ਵਧੀਆ, ਅੱਜ ਮੈਨੂੰ ਬੜੀ ਖੁਸ਼ੀ ਹੋਈ ਅੱਜ ਤਾਂ, ਬਹੁਤ ਹੀ ਚਾਅ ਚੜ੍ਹਿਆ।
ਆ ਵੇਖ ਲਾ।
ਆ ਦੇਖ ਲੈ, ਖੁਸ਼ੀ ਹੋਈ।
ਬਸ।
ਨਹੀਂ, ਤੈਨੂੰ ਕੀ?
ਆਹੋ, ਤੂੰ
ਅੱਖਾਂ 'ਚ ਪਾਣੀ ਹੁੰਦਾ। ਨਾ, ਨਾ। ਨਹੀਂ, ਮੈਂ ਕਿਹਾ ਮੈਂ ਗੱਡੀ ਹੋਰ ਦੌੜ ਕਰ।
ਕਿੱਦਾਂ ਕਰਦੀ ਸਾਬੀ?
ਇਹ ਦੇਖਿਆ, ਇਹ ਰਾਮ ਦੇ ਇਹਦੀ ਕਿੱਦਾਂ ਇਹਦੀ ਵੀ ਨਾਲ ਚੜ ਬਚੀ ਆ ਰਾਮ ਦੇ ਦੀ।
ਨਾਲੇ ਨਾਲੇ ਪਤਾ ਕੀ ਕਹਿੰਦੀ? ਨਾਲੇ ਕਹਿੰਦੀ, ਮਾਤਾ, ਹੁਣ ਗੱਲ ਤੇ ਮੇਰੀ ਤੇ ਸੁਣ ਲੈ। ਮੈਂ ਕਿਹਾ, ਮਾਤਾ, ਅਸੀਂ ਤੇ ਤੇਰੇ ਦਾਦੀ ਮਾਂ ਪੁੱਤ ਹੈਗੇ ਹੀ ਆ ਨਾ, ਮੈਨੂੰ ਕੋਈ ਨਾ ਬੁਲਾਏ, ਮੇਰੇ ਕੋਲ ਕੋਈ ਨਾ ਆਏ।
ਹਾਂ, ਦੇਖ, ਜਾਣਦੇ ਜਾਣਦੇ ਜਾਣਦੇ।
ਮਾਤਾ, ਝੂਠ ਨਹੀਂ ਬੋਲਣਾ।
ਬੀਬੀ, ਜਦੋਂ ਇਹਨਾਂ ਤਾਇਆ ਲੜਦਾ ਹੁੰਦਾ।
ਆ ਬੰਦੇ ਗਵਾਹ ਆ।
ਕੋਈ ਕੋਈ ਨਾ ਬੁਲਾਏ ਨੀ, ਮੈਂ ਕਿਹਾ ਮੈਨੂੰ ਬੁਲਾਈ ਨਾ ਇੱਥੋਂ ਲਾ ਗਿਆ
ਹੈ ਬੀਬੀ? ਹੈ ਬੀਬੀ?
ਅੱਜ ਖੁਸ਼ੀ ਬੜੀ ਹੋਈ ਉਹਦਾ।
ਤਾਂ ਹੁਣ ਮੇਰਾ ਲਾਗੇ ਲਾਗੇ ਕਰੀ ਕਿਤੇ ਮੈਂ।
ਬੀਬੀ, ਜਦੋਂ ਤਾਈ ਨਾਲ ਲੜਦਾ ਹੁੰਦਾ ਤਾਇਆ, ਉਦੋਂ ਕੀ ਕਹਿੰਦਾ ਹੁੰਦਾ?
ਆਹ ਬੇਬੇ, ਜਦੋਂ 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 ਤਾਈ ਬੀਬੀ ਮੰਮੀ ਨਾਲ ਲੜਦਾ ਡੈਡੀ, ਉਹਲੇ ਫੇ ਉਹਲੇ ਕਰਦੀ ਐ।
ਜਦੋਂ ਤਾਈ ਨਾਲ ਲੜਦਾ ਹੁੰਦਾ ਤਾਇਆ।
ਕੀ ਕਰਦੀ ਦੱਸੀ ਹੁਣ ਤੂੰ ਵੀ ਦੱਸ। ਇਹਨੇ ਇਹ ਕੀ ਕਰਦੀ ਹੁੰਦੀ ਜਦੋਂ ਲੜਦਾ ਡੈਡੀ?
ਮੈਂ
ਜਦੋਂ ਮੇਰੇ ਨਾਲ ਲੜਦੇ ਆ ਡੈਡੀ ਇਹਦੇ।
ਇਹ ਤਾਂ ਬਥੇਰਾ ਲੜਦੇ ਆ, ਕਰਦੀ ਐ ਸਿਰ।
ਉਹ ਕੀ ਕੀ ਕਰਦੀ ਹੁੰਦੀ ਫੇ ਕੀ? ਦੱਸ ਤਾਂ ਸਹੀ ਮਾੜਾ ਜਿਹਾ, ਦੱਸ ਤਾਂ ਸਹੀ ਮਾੜਾ ਜਿਹਾ,
ਤਾਇਆ ਕੀ ਕਹਿੰਦਾ ਹੁੰਦਾ?
ਕੀ ਆ?
ਮਾੜਾ ਜਿਹਾ।
ਤਾਇਆ ਕੀ ਕਹਿੰਦਾ ਹੁੰਦਾ?
ਮੇਰਾ ਤਾਂ ਦੱਸਦਾ, ਮੈਂ ਦੱਸਾਂ ਹੁਣ।
ਆਹ ਦੱਸ ਦੱਸ।
ਕਿਹਦੇ ਕਰਦਾ ਹੁੰਦਾ, ਭੈਣ ਚੋਦ ਦੀ ਕੁੱਤੀ।
ਨਹੀਂ, ਉਹ ਕੋਈ ਗੱਲ ਨਹੀਂ, ਮੈਨੂੰ ਕਹਿ ਲਵੇ, ਪਰ ਮਾਂ ਨੂੰ ਕਿਉਂ ਬੋਲੇ? ਮਾਂ ਨੂੰ ਕਿਉਂ ਬੋਲੇ?
ਨਹੀਂ, ਮਾਂ ਨੂੰ ਕੋਈ ਗਾਲ ਥੋੜੀ ਕੱਢ ਕੱਢੀ।
ਬੀਬੀ ਬੀਬੀ, ਹੋਰ ਕੀ ਕਰਦਾ ਹੁੰਦਾ?
ਮੈਨੂੰ ਬੜਾ ਹੀ ਮਜ਼ਾ ਆਇਆ ਅੱਜ।
ਇਹ ਕਹਿੰਦੀ ਮੈਨੂੰ ਮਜ਼ਾ ਬੜਾ ਆਇਆ।
ਬੀਬੀ, ਉਹ ਕਹਿੰਦੀ ਜਦੋਂ ਢਿੱਡ ਪੀੜ ਹੁੰਦੀ ਹੁੰਦੀ।
ਜਿਹਨੇ ਢਿੱਡ ਪੀੜ ਹੋਈ ਹੈ ਤੇ ਕੀ ਕਰਦੀ ਸੀ?
ਆ ਉਹ ਜਾ
ਕੀ ਕਰਦੀ, ਕੀ ਕਰਦੀ ਸੀ?
ਬੀਬੀ,
ਮੁੜ ਮੁੜ ਕੇ
ਇੱਕ ਵਾਰੀ, ਇੱਕ ਵਾਰੀ,
ਬੜੇ ਬੜੇ ਬੀਬੀ, ਦੱਸੀ
ਉਹੀ ਗੱਲ।
ਇੱਕ ਵਾਰੀ, ਇੱਕ ਵਾਰੀ।
ਦੱਸੀ, ਕਿੱਦਾਂ ਕਰਦੀ, ਕਿੱਦਾਂ ਕਿੱਦਾਂ?
ਮੇਰਾ ਇੱਕ ਵਾਰ ਢਿੱਡ ਦੁਖਿਆ ਤਾਂ ਆਪਣਾ ਰੋਜ਼ ਹੀ ਦੁਖਦਾ ਆ।
ਮੈਂ ਕਿਹਾ, ਮੈਂ ਕੁਲਦੀਪ ਅੰਦਰੋਂ ਨਿਕਲੀ ਤੇ ਲਾਗੋਂ ਹੀ ਲੰਘੀ। ਮੈਂ ਕੁਲਦੀਪ, ਕੀ ਹਾਲ ਆ ਹੁਣ ਤੇਰਾ? ਮੈਨੂੰ ਕੱਖ ਵੀ ਨਹੀਂ ਪਤਾ ਲੱਗਾ ਵੀ ਕੀ ਕਿਹਾ। ਮੈਂ
ਜਦੋਂ ਆਪਣੇ ਹੁੰਦੀ ਆ, ਆਪਣੇ ਹੁੰਦੀ ਆ,
ਅੱਜ ਹੋਈ ਨਾ, ਅੱਜ ਇੱਧਰ ਹੀ।
ਕੱਲ ਮੇਰਾ ਬੁਰਾ
ਫੇਰ ਪਤਾ ਕੀ ਹੁੰਦਾ? ਫੇਰ ਕਹਿਣਾ ਨਹੀਂ ਕੁਲਦੀਪ, ਫੇਰ ਪਤਾ ਬੋਲਿਆ ਨਹੀਂ ਜਾਂਦਾ।
ਕਿਹਨੂੰ ਬੁਲਾਵਾ?
ਮੈਨੂੰ ਤਾਂ ਕਹਿ ਤਾ ਨਾ, ਮੈਂ ਪੁੱਛਣਾ ਨਾ ਕੀ ਹੋਇਆ, ਨੀ ਕੁਲਦੀਪ ਆ ਮੇਰਾ।
ਉਹ ਮੈਨੂੰ ਬੁਖਾਰ ਹੀ ਏਦਾਂ ਦਾ ਚੜਦਾ।
ਚੁੱਪ ਕਰ ਜਾਂਦੀ,
ਹਾਂ,
ਉਹ ਤੈਨੂੰ ਦਬਕੇ ਕਿੱਦਾਂ ਮਾਰਦੀ, ਦਬਕੇ ਮਾਰਦੀ।
ਚੁੱਪ ਕਰ ਜਾਂਦੀ। ਨਹੀਂ ਨਹੀਂ, ਮੈਂ ਲਾਗੇ ਜਾਣਾ, ਮੈਂ ਲਾਗੇ ਜਾਣਾ, ਕਹਿਣਾ ਨਹੀਂ ਕੁਲਦੀਪ, ਬਾਲਟੀ ਛੇਤੀ ਲਾ ਦੇ, ਉਲਟੀ ਆ ਗਈ।
ਇਹਨੂੰ ਸ਼ਰਮ ਹੈਗੀ ਹੈ?
ਆਹੋ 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 ਆਹੋ।
ਏਦਾਂ ਹੁੰਦੀ ਕਿ ਨਹੀਂ?
ਕਹਿੰਦਾ
ਆ ਵੇਲਾ,
ਤਾਂ ਕਹਿੰਦੇ ਰੱਖਣੀ ਕੁਲਦੀਪ ਨੇ ਰੱਖਣੀ, ਹੋਰ ਕਹਿੰਦੇ ਰੱਖਣੀ?
ਦੇਖ ਲਾ।
ਫੇਰ ਮੇਰੇ ਸੰਗ ਬੜੇ ਢਿੱਡ ਪੀੜ ਦੇ ਲੱਗਦੇ ਆ।
ਨਹੀਂ, ਮੈਂ ਤਾਂ ਉਹਦਾ ਤੈਨੂੰ ਪੁੱਛਿਆ, ਮੈਂ ਮਾੜੀ ਗੱਲ ਕੀਤੀ?
ਉਲਟੀ ਆ ਗਈ।
ਨਹੀਂ, ਮੈਂ ਮਾੜੀ ਗੱਲ ਕੀਤੀ?
ਆ ਨਹੀਂ ਹਟਦਾ ਇੱਕ ਤੇਰੇ ਰੀਸ ਲਾਉਣ।
ਆਹ ਬੜਾ ਹਰਾਮਜ਼ਾਦਾ ਇਹ ਕੁੱਤੇ ਦੀ, ਇਹਦਾ ਮੈਨੂੰ ਇਲਾਜ ਕਰਨਾ ਪੈਣਾ।
ਆ ਸਭ ਵੀ ਵੇਖੀ ਜਿੱਦਣ ਉਲਟੀਆਂ ਆਉਂਦੀਆਂ ਸੀ। ਇਲਾਜ ਤਾਂ ਸਾਰਿਆਂ ਨੇ ਕਰ ਲਿਆ, ਪੁੱਤ ਦਾ ਇਲਾਜ ਹੋਇਆ ਨਹੀਂ ਅੱਜ।
ਅੱਜ ਇਲਾਜ ਹੋਇਆ ਹੀ ਵਧੀਆ।
ਆ ਦੇਖ ਲਾ।
ਲਾ ਪੁੱਤ ਦਾ ਇਲਾਜ, ਪੁੱਤ ਹੋਈ ਮਗਰ ਮਗਰ ਨੇ ਮੈਨੂੰ ਕੁਰਸੀ ਡਾਹਤੀ ਤੋਂ ਪੱਖਾ ਲਾਤਾ।
ਬੀਬੀ, ਮੰਮੀ ਕੀ ਕਹਿੰਦਾ ਡੈਡੀ, ਕੀ ਕਹਿੰਦਾ?
ਮੈਂ ਮੈਂ ਉੱਠ ਕੇ ਆ ਗਈ।
ਉਹ ਪਤਾ ਕੀ ਹੈ ਇਹ ਬੇਬੇ, ਗੱਲ ਪਤਾ ਕੀ ਹੈ?
ਮੈਨੂੰ ਪੁੱਛ ਪਿਆ ਪਤਾ ਕਿੱਦਾਂ ਕਹਿੰਦਾ, ਬੀਬੀ ਮੈਂ ਗੱਡੀ ਅੱਗੇ ਕਰਾਂ ਪਿੱਛੇ ਕਰਾਂ ਮੇਰੀ ਗੱਡੀ, ਤੂੰ ਕੀ ਸਿਰ ਖਾਣੀ?
ਉਹ ਗੱਲ ਪਤਾ ਕੀ, ਉਹੀ ਪੰਗਾ ਰੋਜ਼ ਦਿਹਾੜੀ ਕੀੜਾ ਕੱਢਣ ਦਾ। ਇੱਕ ਸਿਮਰ ਉਹਨੇ ਫੋਨ ਨਾਲ ਸਤਾਇਆ ਇਹਨੂੰ ਬੜਾ।
ਹਾਂ, ਫੇਰ?
ਇਹਦਾ ਇਲਾਜ ਕਰਨਾ ਪੈਣਾ ਮੈਂ, ਇਹਨੂੰ ਕਿੱਥੋਂ ਚੰਗੀ ਤਰ੍ਹਾਂ ਹਰਾਮਜ਼ਾਦਿਆ।
ਮਜ਼ਾ ਆ ਗਿਆ ਸਾਬੀ ਅੱਜ, ਹਨਾ?
ਇਹਦੀਆਂ ਗਾਲਾਂ ਗਾਲਾਂ ਕੱਢਣੀਆਂ ਗੰਦੀਆਂ।
ਅੱਜ ਨਿਕਾਲੇ ਗੰਦੀਆਂ।
ਗੰਦੀਆਂ ਨਹੀਂ ਕੱਢਣੀਆਂ ਬੇਬੇ, ਗੰਦੀ ਗਾਲ।
ਨਹੀਂ, ਗੰਦੀਆਂ ਨਹੀਂ ਕੱਢੀਆਂ।
ਆ ਵੇਖ ਤੂੰ ਇੱਧਰ, ਕਹਿੰਦੀ ਉਹਨੂੰ ਕੱਢ ਕੇ ਦਿਖਾਈ।
ਆਹ ਝੂਠ ਨੇ।
ਇਹ ਬਥੇਰੀਆਂ ਕੱਢਦੀ ਰਹੀ ਆ, ਮੈਂ ਜਿਉਂਦੀ ਆ ਗਈ ਤੇ ਗੰਦੀਆਂ ਗਾਲਾਂ ਕੱਢਣੋਂ ਹਟੀ ਆ।
ਉਹ ਤੇਰਾ
ਤੂੰ
ਅੱਛਾ,
ਭਲਾ ਹੋ।
ਜਵਾੜ ਫਲਾਣ ਧਮਕਾੜ
ਉਹ ਤਾਂ ਕੁਲਦੀਪ।
ਮੈਂ ਗਾਲਾਂ ਕੱਢਦੀ, ਦੇਖਿਆ, ਇਹ ਆਪ ਇਹ
ਆ ਦੇਖ ਲੈ,
ਕੱਢਦੀ
ਬੜੀ ਚੰਗੀ ਤੇ ਮੈਂ ਗਾਲਾਂ ਕੱਢਦੀ।
ਦੇਖ ਲੈ, ਇਹਨੇ ਤੈਨੂੰ ਇੰਨਾ ਬੁਰਾ ਬਣਾ ਦੇਣਾ ਨਾ ਦੁਨੀਆ 'ਚ, ਦੇਖ ਲਈ।
ਇਹਨੇ ਦੇਖ ਲਾ ਮੈਨੂੰ, ਮੈਂ ਸਾਰੇ ਘੁਮਾ ਦੇਣਾ ਵੀ ਇਹ ਬੁੱਢੀ ਇਦਾਂ ਦੀ ਆ।
ਘੁਮਾ ਦੇਣਾ। ਹੁਣ ਲੋਕਾਂ ਨੇ ਕਹਿਣਾ ਖਰੇ
ਕੋਈ ਗੱਲ ਨਹੀਂ, ਉਹਨਾਂ ਨੂੰ ਪਤਾ ਲੱਗ ਗਿਆ ਹੁਣ ਸਾਰਾ, ਲੱਗ ਗਿਆ
ਲੱਗ ਗਿਆ।
ਲੱਗ ਗਿਆ ਪਤਾ ਬੁੱਢੀ ਕਪੱਤੀ ਆ।
ਪਤਾ ਨੂੰ। ਆ ਨਾਲੇ ਜੁਆਰ ਜਿੰਨਾ ਲਾਉਣਾ
ਆ ਜਾ।
ਅੱਜ ਨਜ਼ਾਰਾ, ਅੱਜ ਨਜ਼ਾਰਾ ਆਇਆ ਆਏ।
ਬਸ। ਆ ਅੱਜ ਮੇਰਾ
ਇੱਕ ਕੁਰਸੀ।
ਮੈਨੂੰ ਕੋਈ ਲੱਭਣਾ, ਮੈਨੂੰ ਕੋਈ ਲੱਭਣਾ।
ਮੈਂ ਰੋਈ ਰਹੀ ਤੇ ਮੇਰੀ ਅੱਖਾਂ ਤਾਂ ਅੱਗੇ ਪਾਣੀ ਨਾਲ ਭਰੀਆਂ। ਮੈਂ ਅੱਖਾਂ ਪੂੰਝੀਆਂ ਮੈਂ।
ਪਾਣੀ ਨਾਲ ਕਾਹਨੂੰ ਭਰੀਆਂ,
ਤੇ ਮੈਂ ਇਹ ਕਿਹਾ, ਮੈਂ ਕਿਹਾ ਮੈਂ ਤਾਂ ਕੁਛ ਵੀ ਨਹੀਂ ਕਿਹਾ।
ਜਿੱਦਾਂ ਨਿਆਣੇ ਨਹੀਂ ਜਿੱਦ ਕਰਦੇ।
ਇਹ ਗੱਲ ਹੋਰ ਬਣਾ ਲਈ ਇਹਨਾਂ ਨੇ, ਦਿਲ ਗੰਢ ਲਈ ਗੱਲ।
ਦੇਖਿਆ ਹੁਣ ਸੁਣ ਦੇਣੀ।
ਹੁਣ ਮੈਂ ਵੀ ਏਦਾਂ ਗੰਢਣੀਆਂ ਕਰਦੀਆਂ।
ਗੱਲ ਪਤਾ
ਕਿਆ ਵੀ ਇਹੋ ਹੀ, ਉਹ ਤੇਰਾ ਸਤਿਆ ਸੀਗਾ। ਤੇਰਾ ਤੇਰਾ ਸਤਿਆ ਹੀ ਤੂੰ ਉਹਨੂੰ ਸਤਾ ਕਹਿੰਦਾ ਜੋ ਮੇਰਾ ਉਹਨੇ ਸਤਾਇਆ ਹੈਗਾ ਮੈਨੂੰ।
ਆ ਗਈ ਨਾ ਗੱਲ ਫਿਰ।
ਬੀਬੀ, ਅਸਲ ਵਿੱਚ ਨਾ,
ਸਿਮਰ, ਤੂੰ ਪਿੱਛੇ ਬਹਿ ਗਿਆ।
ਅਸਲ ਵਿੱਚ ਇਹਦੇ ਸਾਰੇ ਪੰਗੇ।
ਆਪਣਾ ਨਾਂ ਨਹੀਂ ਲੈਂਦੀ।
ਇਹਦੇ ਸਾਰੇ ਪੰਗੇ ਆ।
ਆਪਣੀ ਸਫਾਈ ਦਿੰਦੀ ਪੂਰੀ।
ਤੈਨੂੰ ਪਤਾ ਹੈ, ਰਾਤ ਸਿਖਾਉਂਦੀ ਤਾਂ ਪੈਂਦਾ ਆ।
ਆਹੋ।
ਰਾਤ ਸਿਖਾਉਂਦੀ ਆ ਉਹਨੂੰ।
ਸਿਖਾਉਂਦੀ ਰਹਿ।
ਹੈਂ?
ਮੈਨੂੰ ਨਹੀਂ ਇਹਦੀ ਪਰਵਾਹ ਕੋਈ ਵੀ।
ਅੱਜ ਪਰਵਾਹ
ਪਰਵਾਹ ਕੀ?
ਨਾ ਮੈਨੂੰ।
ਅੱਜ ਡੁਸਕੇ ਕਿੱਦਾਂ, ਏਦਾਂ ਦੇ ਡੁਸਕੇ ਕਿੱਦਾਂ ਲੱਗੇ ਫਿਰ?
ਉਹ ਤਾਂ ਫਿਰ ਹੁਣ ਏਦਾਂ ਹੀ ਹੁੰਦੀ ਆ। ਮੇਰੀ ਗੱਲ ਸੁਣ, ਹੁਣ ਕਿੱਦਾਂ ਮੇਰੇ ਕੁਰਸੀ ਡਾਹ ਤੀ, ਪੱਖਾ ਲਾ ਤਾ।
ਉਹ ਮੈਂ ਕਹਿ ਕੇ ਆਈ ਸੀ। ਮੈਂ ਕਿਹਾ ਮਾਂ
ਇਹ ਦੇਖੀ, ਆਪਣੀ ਗੱਲ ਖਿੱਚ ਲੈਂਦੀ।
ਦੇਖਿਆ?
ਐਡੀ ਚਲਾਕੋ ਹੈ, ਹੈਂ?
ਮੈਨੂੰ ਫਿਰ ਦੁੱਖ ਆ ਗਿਆ, ਮੈਂ ਕਿਹਾ ਏਦਾਂ ਮਾਂ
ਇਹ ਜਾ ਜਾ।
ਇਹਨੂੰ ਤੇਰੇ ਤੇ ਦੁੱਖ ਆ ਸਕਦਾ ਬੀਬੀ?
ਉਹ ਤਾਂ ਮੈਂ ਸੁਣੀ ਇੰਨੀ ਕੁ ਗੱਲ।
ਬੂਥੀ ਵੇਖ ਕੀ ਕਿੱਦਾਂ ਦੀ ਬਣੀ ਇਹਦੀ ਅੱਜ। ਆ ਮੰਮੀ ਨੇ ਕਹੀ ਗੱਲ।
ਕੀ ਕੀ ਕੀ?
ਕਹਿੰਦੀ ਬੂਥੀ ਵੇਖ ਕਿੱਦਾਂ ਦੀ ਬਣੀ ਆ।
ਨਹੀਂ, ਬੂਥੀ ਤੇ ਨਹੀਂ ਮੈਂ
ਆ ਬੂਥੀ ਦਾ ਕੀ ਮਤਲਬ ਹੋਇਆ?
ਹੈਂ?
ਆ ਬੂਥੀ ਦਾ ਕਹਿਣ ਦਾ ਕੀ ਮਤਲਬ?
ਕੀ ਬੂਥੀ ਕੀ ਮੇਰੀ ਹੋਇਆ?
ਇਹ ਕੁੱਤਾ ਭੌਂਕਦਾ, ਬੂਥੀ ਮੈਂ ਕਹਿ ਸਕਦੀ ਭਲਾ?
ਨਹੀਂ, ਮੇਰੀ ਬੂਥੀ ਨੂੰ ਕੀ ਹੋਇਆ? ਮੇਰੀ ਹੁਣ ਬੂਥੀ ਹੋ ਗਈ, ਤੁਹਾਡੇ ਨਾਲੋਂ ਸੋਹਣੀ ਸੀ ਮੇਰੀ।
ਤੇ ਮੇਰੇ ਨਾਲ, ਮੈਂ ਕਦੋਂ ਕਹਿੰਦੀ ਮੈਂ ਸੋਹਣੀ ਆ? ਮੈਂ ਤਾਂ ਕਹਿੰਦੀ ਨਹੀਂ ਮੈਂ ਸੋਹਣੀ ਆ।
ਤੂੰ ਸੋਹਣੀ ਸੀ, ਪਰ ਮੈਂ ਤੁਹਾਡੇ ਨਾਲੋਂ ਸੋਹਣੀ।
ਉਹ ਮੈਂ ਕਹਿੰਦਾ ਸੋਹਣੀ ਸੀਗੀ, ਸੋਹਣੀ ਤੇ ਹੈਗੀ ਆ।
ਨਹੀਂ, ਨਹੀਂ, ਸੋਹਣੀ, ਸੋਹਣੀ, ਸੋਹਣੀ ਹੀ ਤਾਂ ਦੇਖ ਕੇ ਲਿਆਂਦੀ।
ਇਹ ਪਰੀ
ਉਹ ਤੇ ਸੰਦੀਪ ਸਿੰਘ ਨੇ ਲਿਆਂਦੀ।
ਆ ਇਹਦੀ ਵੀ ਸੁਣ ਲੈ ਆਰਾਮ ਦੇ, ਜੁੱਤੀ ਆਈ ਤੇ ਮੇਰੇ ਲਾਗੇ, ਇਹਦੀ ਵੀ ਸੁਣ ਲੈ।
ਇਹ ਪਰੀ ਉੱਪਰੋਂ ਆਈ ਏਦਾਂ।
ਓ, ਆਹ ਕਿਹਾ ਬੀਬੀ।
ਮੈਂ ਪਰੀ ਸੀਗੀ।
ਪੁੱਤ, ਪਰੀ ਹੀ ਬੀਬੀ।
ਮੈਂ ਪਰੀ ਸੀਗੀ, ਸਮਝ ਲੈ।
ਹੁਣ ਵੀ ਪਰੀਆਂ ਦੀ ਪਰੀ ਭਰਾਵਾ
ਮੈਂ ਪਰੀ ਸੀ, ਹਾਂ।
ਕਹਿੰਦੀ ਮੈਂ ਪਰੀਆਂ ਦੀ ਭੈਣ।
ਵਰਗੇ ਨੂੰ ਉੱਡਣ ਦਿੰਦੀ ਐ।
ਬੀਬੀ, ਆਹ ਕਾਹਦੀ ਗੱਲ?
ਲੱਗੇ।
ਆ ਵੇ ਕਿੱਦਾਂ ਪਰੀ, ਪਰੀਆਂ ਪਰੀਆਂ ਕਰਦੀ ਪਈ ਆ ਯਾਰ, ਆਹ ਕੋਈ ਗੱਲ ਹੈ?
ਉਹ ਪਰੀ ਕੋਈ ਮਾੜੀ ਚੀਜ਼ ਆ? ਪਰੀ ਬੜੀ ਸੋਹਣੀ
ਦੋਨੇ ਸਾਂਝੀ ਗੱਲ ਕਰਦੇ।
ਸਾਂਝੀ ਗੱਲ ਕਰਦੇ ਆ।
ਜਿਹੜਾ ਹਰਾਮ ਦਾ ਆਹ ਚੁੱਕਦਾ ਯਾਰ, ਆਹ ਕੰਜਰ ਚੁੱਕਦਾ।
ਕੰਜਰ ਚੁੱਕਦਾ।
ਇੱਕ ਉਹ ਵੀ ਆ ਗਿਆ ਮੇਰਾ ਹੋਰ ਇੱਕ ਪੁੱਤ ਆ ਗਿਆ।
ਉਹ ਨਹੀਂ ਕਰ ਸਕਦਾ, ਉਹ ਨਹੀਂ ਕਰ ਸਕਦਾ। ਉਹ ਮੇਰੀ ਕਰੇਗਾ ਗੱਲ, ਤੇਰੀ ਨਹੀਂ ਕਰ ਸਕਦਾ।
ਹਾਂ।
ਕਿਉਂ ਸਭ ਸੇ?
ਹਾਂਜੀ, ਹਾਂਜੀ।
ਹਾਂ, ਜਿੰਨਾ ਮਰਜ਼ੀ ਜ਼ੋਰ ਲਾ ਲੈ।
ਹਾਂ।
ਮੈਂ
ਨਾ, ਉਹਨੇ ਕਰਕੇ ਆ ਚੁਗਲੀਆਂ ਮੇਰੇ ਨਾਲ।
ਮੇਰੀ ਗੱਲ ਸੁਣ, ਇਹ ਮੇਰਾ ਆਪਣਾ ਆ, ਇਹ ਹਰਾਮ ਦਾ ਸਿਆਣੀ ਆ।
ਅੱਛਾ, ਏਦਾਂ ਨਹੀਂ ਹੁੰਦਾ।
ਉਹ ਮੇਰਾ ਖੂਨ ਹੈ। ਇਹ ਮੇਰਾ ਖੂਨ ਹੋਏਗਾ, ਮੇਰਾ ਹੈ ਨਹੀਂ।
ਬੀਬੀ, ਬੀਬੀ, ਦੁਬਾਰਾ ਇੱਕ ਗੱਲ ਕਹਿ ਦੇ, ਇਹ ਮੇਰਾ ਖੂਨ ਹੈ।
ਆਹੋ, ਇਹ ਮੇਰਾ ਖੂਨ ਹੈ, ਇਹ ਨਹੀਂ ਕਰ ਸਕਦਾ।
ਓਦਾਂ ਸਿਆਣੀ ਸੁਣੀ ਕਹਿੰਦੇ ਕੁੱਤਾ।
ਹਾਂ, ਹੋ ਗਿਆ ਚੁੱਪ ਹੁਣ, ਹੋ ਗਿਆ ਚੁੱਪ ਹੁਣ।
ਤੂੰ ਕੀ ਕਹਿਣਾ ਤੂੰ?
ਫੇਰ ਕਹਿੰਦੇ ਹੁੰਦੇ।
ਓਏ, ਇਹ ਤੇ ਕਹਿ ਤਾ ਠੀਕ ਆ, ਆਹ ਕਹਿ ਤਾ ਵੀ ਇਹ ਤੇ ਮੇਰਾ ਖੂਨ ਹੈ, ਪਰ ਇਹ ਮੇਰਾ ਖੂਨ ਨਹੀਂ ਬਣਦਾ, ਏਦਾਂ ਕਹਿ।
ਇਹ ਖੂਨ ਨੇ ਇਹਨੂੰ ਬਣਨਾ ਵੀ ਨਹੀਂ ਗਾ। ਸਿਆਣੀ ਖੂਨ ਬਣ ਸਕਦੇ, ਇਹ ਨਹੀਂ ਬਣ ਸਕਦੇ।
ਨਹੀਂ, ਮੈਂ ਤੇਰਾ ਬਣ ਕੇ ਲੈਣਾ ਕੀ ਆ?
ਓ ਜੱਟਾਂ ਦਾ ਐਡਾ ਐਡਾ ਦੇ ਲਾ ਜੱਟਾਂ ਦਾ।
ਮੈਂ ਤੇਰਾ ਬਣ ਕੇ ਲੈਣਾ ਕੀ ਆ?
ਐਡਾ ਦੇ ਲਿਆ ਜੱਟਾਂ ਦਾ। ਆ ਤੇਰੇ ਸਦਕੇ, ਐਡਾ ਬੀਬੀ ਕਿੱਡਾ ਦੇ ਲਿਆ ਜੱਟਾਂ ਦਾ ਕਿੱਡਾ?
ਆ ਆਈ ਆਈ ਕਰਦਾ ਰਹਿੰਦਾ ਸਾਰੀ ਦਿਹਾੜੀ।
ਅੱਗੇ ਦੇਖਿਆ ਅੱਜ?
ਬੀਬੀ ਕੀ ਕਰਦਾ, ਕੀ ਕਰਦਾ?
ਐਵੇਂ ਲੋਕਾਂ ਦੀ ਘਰੀ ਆਈ ਆਈ ਜਾਣ ਕਰਦਾ ਜਾ ਕੇ ਜੁੱਤੀਆਂ ਖਾ ਕੇ ਨਿਕਲਣਾ ਹਰਾਮ ਦੇ।
ਕਿਹਦੇ ਘਰ ਜਾਂਦਾ ਪਹਿਲਾਂ ਮੈਨੂੰ ਇਹ ਜਵਾਬ ਦਿਓ, ਕਿਹਦੇ ਘਰ?
ਏਦਾਂ ਰਹਿਣਾ, ਏਦਾਂ ਟੌਰ
ਹਾਂ
ਮੈਂ ਕਿਹਾ ਦੇਖੀ, ਇਹ ਮੇਰੀ ਗੱਲ ਯਾਦ ਰੱਖੀ ਤੂੰ, ਗੱਲ ਕੇ ਦੱਸੀ ਹੈ।
ਨਾ ਕੱਢ ਕੇ ਦੱਸ, ਕੱਢ ਕੇ ਦੱਸ, ਕੱਢ ਕੇ।
ਬੀਬੀ, ਬੀਬੀ ਨਾਲ ਇਹਨੇ ਚੈਨਲ ਬਣਾ ਲਿਆ ਆਪਣਾ, ਕਹਿੰਦਾ ਮੈਂ ਵੀ ਵੀਡੀਓ ਪਾਉਣੀਆਂ ਕਰਨੀਆਂ ਬੀਬੀ ਨਾਲ ਆ, ਇਦਾਂ ਕਹਿਣ ਆ।
ਓਏ ਇਹਨੂੰ ਕਾਹਨੂੰ ਵੇਚ ਲਿਆਉਣਾ? ਇਹ ਤੋਂ ਬਿਨਾਂ ਹੀ ਚਲਾ ਕੇ ਦੱਸਣਾ।
ਮੈਂ ਨਹੀਂ ਮੈਂ ਤੇਰੇ ਨਾਲ ਆਉਂਦੀ ਵੀ ਹੈ ਨਹੀਂ, ਮੈਂ ਤੇਰੇ ਨਾਲ ਆਉਂਦੀ ਵੀ ਹੈ ਨਹੀਂ।
ਮੈਂ ਤੇਰੇ ਤੋਂ ਬਿਨਾਂ ਹੀ ਮਸ਼ਹੂਰ ਆ, ਮੈਂ ਤੈਨੂੰ ਲਿਆਂਦਾ ਨਹੀਂ ਵਿੱਚ।
ਮੈਂ ਤੇਰੇ ਨਾਲ ਆਉਂਦੀ, ਤੂੰ ਆਖੇ ਤਾਂ ਮੈਂ ਆਉਂਦੀ ਨਹੀਂ।
ਮੈਨੂੰ ਪਤਾ ਕੀ ਕਹਿੰਦਾ ਸੀ ਹੁਣੇ? ਕਹਿੰਦਾ ਇੱਕ ਦੋ ਵੀਡੀਓ ਬੀਬੀ ਨਾਲ ਪਾਉਣੀਆਂ, ਫਿਰ ਮੈਂ ਚੱਲ ਪੈਣਾ। ਮੈਂ ਕਿਹਾ ਬੀਬੀ ਕਿੱਦਾਂ ਪਾਊਗੀ?
ਮੈਂ ਨਹੀਂ ਤੇਰੇ ਨਾਲ ਪਾ ਸਕਦੀ।
ਇਹ ਤਰ੍ਹਾਂ ਨਾ ਪਾ ਦੀ
ਆ ਯਾਰ, ਮੈਂ ਜੱਟਾਂ ਦੀ
ਕਹਿੰਦੇ ਹੁੰਦੇ
ਉਹ ਦਾਦੀ ਤੇਰੀ ਹੈਗੀ ਆ, ਆ ਬੈਠੀ ਇੱਧਰ,
ਸਪੋਰਟ ਲੈਣੀ ਨੀ।
ਆ ਆ ਦੇਖਾ ਬੈਠੀ ਪਾਉ
ਦਫਾ ਕਰ ਸਾਰੇ।
ਮੈਂ ਬੀਬੀ ਨੇ ਆਪੇ ਪਾਲਣੀ ਕਰਨੀ, ਤੈਨੂੰ ਅਸੀਂ ਕੀ ਲੈਣਾ ਯਾਰ ਵਿੱਚ?
ਇਹਦੇ ਨਾਲ ਪਾ,
ਵੀ।
ਕਰੇਗੀ
ਕੀ ਵਾਰ ਪਾ,
ਨਾ ਤੂੰ ਤਿੰਨਾਂ ਨਾ ਤੇਰਾ ਜੇ ਕੋਈ ਕੀ ਆ ਤੂੰ।
ਆਪਣੇ ਆਪ ਨੂੰ ਸਮਝਿਆ।
ਇਹਦੇ ਨਾਲ ਪਾ, ਮੈਂ ਤੇਰੇ ਨਾਲ ਨਹੀਂ ਪਾ
ਹਾਂ, ਆ ਦਾਦੀ ਬੈਠੀ ਹੈ ਇਹਦੀ।
ਆ
ਸਕਦੀ।
ਮੈਂ ਤੇਰੇ ਨਾਲ ਪਾਉਣਾ ਹੀ।
ਬੀਬੀ ਹਾਂ ਫੇਰ
ਕਹਿੰਦੇ ਹੁੰਦੇ ਜੇ ਚੰਗਾ ਮੇਰੇ ਨਾਲ ਬੋਲਦਾ ਤਾਂ ਫੇਰ ਤੇਰੀ ਚੰਗੀ ਲੱਗਦੀ ਨਾ।
ਮੈਂ
ਨਾਲੇ ਮੇਰੀ ਗੱਲ ਸੁਣ,
ਤੂੰ ਤਾਂ ਮੇਰੀਆਂ ਬਾੜੀਆਂ ਕਰਦਾ।
ਤਾਂ ਮੈਂ ਤੇਰਾ ਲੱਗਦਾ ਹੀ ਕੁੱਖ ਨਹੀਂ।
ਇਹਦੇ ਨਾਲ ਵੀਡੀਓ ਪਾਤੀ ਮੈਂ ਫੇਲ ਹੋ ਜਾਣਾ, ਇਹਦੇ ਨਾਲ ਨਾ ਪਾਈ ਵੀਡੀਓ।
ਨਹੀਂ, ਮੈਂ ਪਾ ਹੀ ਨਹੀਂ ਸਕਦੀ ਇਹਦੇ ਨਾਲ, ਜੋ ਮਰਜ਼ੀ ਕਰਦਾ ਰਹਿ, ਜਿੰਨਾ ਮਰਜ਼ੀ ਜ਼ੋਰ ਇਹ ਪਾਵੇ ਨਾ ਪਾਵੇ ਮੈਨੂੰ।
ਫੇਲ ਕੋਈ ਨਹੀਂ ਹੁੰਦਾ, ਫੇਲ ਕੋਈ ਨਹੀਂ ਹੁੰਦਾ।
ਮੈਂ ਪਾਊਂਗਾ ਆਪਣੀ ਬੀਬੀ ਨਾਲ।
ਪਾਉਣੀ ਆ।
ਬੀਬੀ ਨਹੀਂ ਪਾਊਗੀ ਮੇਰੀ ਬੀਬੀ ਛੋਟਾ ਪੱਕਾ ਵਾਦਾ ਨਾ।
ਬਸ ਆ ਬਾਹਰੋਂ
ਆਈ ਲਾਉਣਾ ਹੀ ਨਹੀਂ, ਬੀਬੀ ਨੂੰ ਵਿੱਚ ਲਿਆਉਣਾ ਹੀ ਨਹੀਂ।
ਓ ਯਾਰ, ਇਹਨੂੰ ਕੱਲ ਹੀ ਲਿਆਉਣਾ ਯਾਰ।
ਮੈਂ ਲੱਗਦੀ ਵੀ ਹੈ ਨਹੀਂ। ਮੈਨੂੰ
ਪਹਿਲਾਂ ਇੰਨਾ ਚਲਾ ਲਓ ਹੈ।
ਓਏ
ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾਓ,
ਦੱਸ ਇਹਦੇ ਨਾਲ ਜਿਹੜੀਆਂ
ਯਾਰ, ਮੈਂ ਆਪਣੀ ਦਾਦੀ, ਯਾਰ ਮੈਂ ਤੇਰੇ ਨਾਲ ਨਾ ਉਹਨਾਂ ਜੱਟੀ ਨਾਲ ਨਹੀਂ ਪਾ ਸਕਦਾ।
ਮੈਂ ਤੇਰੇ ਨਾਲ ਤਾਂ ਵੀਡੀਓ ਪਾ ਨਹੀਂ ਸਕਦੀ।
ਤੂੰ ਹੈਗੀ ਸੀ ਇੱਕ ਫੁਗਰਾ ਜਾਂ ਫੁਗਰੀ ਬਹੁਤ
ਔਲ ਉਹ
ਹਾਂ
ਮਾਰਦੀ ਤੂੰ, ਮੈਂ ਤੇਰੇ ਨਾਲ ਨਹੀਂ।
ਤੇਰੇ
ਐ ਉਹ ਜੱਟਾਂ ਦੀ ਰੀਸ ਕਰਕੇ
ਆ ਮੇਰੀ ਜਰਮਨ ਬੀਬੀ ਹੈਗੀ ਨਾ ਪਾਉਣੀ ਆ।
ਹਾਂ,
ਦੱਸ, ਰਾਮ ਜਾਣੇ ਜੱਟਾਂ ਦੀ,
ਆ ਬਾ ਬਹਿ ਯਾਰ, ਮਾਰ ਲੈ ਹੱਥ ਜੋੜੋ ਤੇਰੇ ਅੱਗੇ। ਆ ਬਹਿ ਜਾ ਯਾਰ ਤੂੰ ਯਾਰ।
ਉਹ ਸੁਣ ਤੇ ਲੈ ਬੀਬੀ ਨੂੰ,
ਜੱਟਾਂ ਦੀ ਗੱਲ ਰੀਸ ਕਰਕੇ ਦੱਸ।
ਜੱਟਾਂ ਦੀ ਰੀਸ ਕਰਕੇ ਦੱਸ।
ਨਹੀਂ, ਤੇਰੀ ਨਹੀਂ ਮੈਂ ਹੋਣੀ,
ਦੱਸ ਮੈਨੂੰ।
ਕਹਿੰਦੀ ਤਾਂ ਕਹਿੰਦਾ ਤੇਰੀ ਨਹੀਂ ਮੇਰੇ ਤੋਂ ਹੋਣੀ।
ਤੇਰੀ ਮੈਂ ਹੋਣੀ ਵੀ ਨਹੀਂ।
ਹੁਣ ਜੱਟ ਕਾਹਦੇ ਜਿਹੜੇ ਕਹੀ ਜਾਣ ਮੈਂ ਜੱਟ ਜੱਟ ਕਹਿੰਦਾ ਹੁੰਦਾ, ਤੇ ਜੱਟ ਤੇ ਬਰਾਦਰੀ ਵਿੱਚ।
ਕਹਿੰਦਾ ਤੇਰੀ ਨਹੀਂ ਮੇਰੇ ਕੋ ਹੋਣੀ ਰੀਸ, ਇਹਦੀ ਰੀਸ ਨਹੀਂ ਹੋਣੀ ਬੀਬੀ ਕੋਲੋਂ।
ਓ ਯਾਰ ਨਹੀਂ ਨਹੀਂ
ਜੱਟਾਂ ਤੇ ਸਿਆਣੀਆਂ 'ਚ ਫਰਕ ਕੀ ਹੈ? ਦਾਦੀ ਤੇ ਇਹ ਨਹੀਂ ਸਮਝ ਲੱਗਦੀ।
ਮੈਂ ਕਰਦੀ ਵੀ ਹੈ ਨਹੀਂ ਵੀਡੀਓ, ਮੈਂ ਨਹੀਂ
ਉਹ ਬੀਬੀ ਕਹਿੰਦੀ ਮੈਂ ਕਰਦੀ ਵੀ ਹੈ ਨਹੀਂ।
ਬੀਬੀ, ਇਹਨਾਂ ਦੀ ਰੀਸ ਪਤਾ ਸਾਡੇ ਇਹ ਕਿਉਂ ਨਹੀਂ, ਜੱਟਾਂ ਦੀ ਸਿਆਣੀਆਂ ਕਿਉਂ ਨਹੀਂ?
ਕਰਦੀ।
ਕਿਉਂਕਿ ਇਹਨਾਂ ਦਾ ਕੰਮ ਬਸ ਬਸ ਉਹ
ਇਹ ਹੈ ਹੀ ਨਹੀਂ।
ਮੇਰੀ ਬੀਬੀ ਨੂੰ ਜ਼ਿਆਦਾ ਨਾ ਬੋਲੋ।
ਤਾਂ
ਹਾਂ
ਓਏ
ਤੇਰੇ ਤੋਂ ਮੈਂ ਬੜਾ ਫੇਮ ਲੈਣਾ ਨਾ, ਤੂੰ ਚੰਗੀ ਸਿੱਧੂ ਮੂਸੇ ਵਾਲੇ ਦੀ ਦਾਦੀ ਆ।
ਮੈਂ ਕਿਹਾ ਆਖੇ ਲੱਗ ਜਾ, ਆਖੇ ਲੱਗ ਜਾ,
ਸਿੱਧ
ਇਹ ਤੋਂ ਬਿਨਾ ਬਲੌਗ ਪਰ ਚਲਾ ਕੇ ਦੱਸਣੇ ਮੈਂ, ਮੇਰਾ ਵਾਅਦਾ ਤੇਰੇ ਨਾਲ।
ਕਹਿ ਚਲਾ ਕੇ
ਚਲਾਏ ਚਲਾਏ ਮੇਰਾ ਤੈਨੂੰ ਮੈਂ ਨਾ
ਮੰਨ ਜੂਗੀ
ਆ ਪਤਾ ਗੱਲ ਕਈ ਏਦਾਂ ਦੀ ਨਾ, ਕਈ ਚੱਲਣਾ
ਕਹਿ
ਬੀਬੀ? ਚੱਲ ਜਾਣਾ ਵਾ, ਚੱਲ ਜਾਣਾ, ਇਹਦੀ ਹਿੰਡ ਭੱਜ ਜਾਣੀ ਆ।
ਚਾਹੀਦਾ, ਚੱਲਣਾ ਚਾਹੀਦਾ।
ਦੇਖੋ,
ਗੱਲ ਕਰ।
ਕਹਿ ਜਾ ਚਲਾ ਲਾ
ਉਹ ਦਿਨ ਹੈ ਕੁੱਬਾ ਚੜਿਆ ਘੋੜੀ, ਕੀ ਕਹਿੰਦੇ ਹੁੰਦੇ ਆ, ਉਹ ਦਿਨ ਡੁੱਬਾ ਜਿਹਦੇ ਕੁੱਬਾ ਚੜਿਆ ਘੋੜੀ।
ਉਹ ਦਿਨ ਡੁੱਬਾ ਜਦੋਂ ਘੋੜੀ ਚੜਿਆ ਕੁੱਬਾ, ਉਹ ਤਾਂ ਚੜ ਜਾਂਦੇ
ਬੀਬੀ, ਕਹਿ
ਚੜੂਗਾ,
ਕੁੱਬੇ ਵੀ।
ਚਲਾ ਲਾ ਫੇ,
ਚਲਾ ਕੇ ਦੱਸ
ਚੜੂਗਾ
ਕਹਿ ਮੈਨੂੰ ਨਹੀਂ ਲੈਣਾ ਵਿੱਚ, ਫੇਰ ਚਲਾ ਕੇ ਦੱਸ।
ਮੈਨੂੰ, ਦੱਸੇ ਤੂੰ ਗੱਲ ਕਰ ਕਿੱਦਾਂ ਲਊਗਾ ਮੈਨੂੰ ਇਹ
ਘੋੜੀ, ਘੋੜੀ ਚੜੂਗਾ, ਚੜੂਗਾ ਕਿੱਦਾਂ ਨਹੀਂ?
ਉਹ ਯਾਰ, ਇਹਨੂੰ ਜ਼ਰੂਰ ਲੈਣਾ ਵਿੱਚ। ਇਹ ਕੀ ਆ?
ਇਹਦੀ ਜ਼ਰੂਰਤ ਹੈਗੀ ਮੇਰੀ ਲੈਣ ਦੀ?
ਨਾ ਨਾ,
ਇਹ ਕੀ ਆ ਵਿੱਚ ਯਾਰ?
ਬੱਲੇ ਬੱਲੇ, ਉਹ ਮੈਂ
ਤੂੰ ਕੀ ਆ? ਤੂੰ ਆਪਣੇ ਆਪ ਨੂੰ ਸਟਾਰ ਸਮਝਦੀ ਉਹਦਾ?
ਹਾਂ ਹੈਗੀ ਆ, ਸਾਰੀ ਦੁਨੀਆ ਜਾਣਦੀ ਇਹਨੂੰ।
ਮੈਂ
ਹਾਂ, ਜਾਣਦੀ ਦੁਨੀਆ।
ਯਾਰ ਆਹੀ ਨਹੀਂ ਜਾਣਦੇ ਇਹਨੂੰ ਕੋਈ ਵੀ।
ਤੁਸੀਂ
ਸਭ ਤੋਂ ਪਹਿਲਾਂ ਸਾਬੀ ਨੂੰ ਜਾਣਨ ਲੱਗੇ ਸੀ।
ਇੱਕ ਮਿੰਟ ਉਹਦੀ ਵੀ ਗੱਲ ਸੁਣੋ ਨਾ, ਉਹਦੀ ਤੇ ਉਹਨੂੰ ਤਾਂ ਬੋਲਣ ਨੀ ਦਿੰਦੇ।
ਚੱਲ ਚੱਲ ਸੁਣਾ ਦੇ।
ਸੁਣੋ।
ਐ ਝੂਠਾ ਬੰਦਾ ਕੀ ਕਰੇ ਫਿਰ? ਝੂਠੇ ਬੰਦੇ ਨੇ ਆਪਣੀਆਂ ਮਾਰੀ ਜਾਣੀਆਂ।
ਇਹ ਬੇਬੇ ਸਭ ਤੋਂ ਪਹਿਲਾਂ ਸਾਬੀ ਦੀ ਚੱਲੀ ਤੇ ਫੇਰ ਮਗਰ ਲੈ ਲਿਆ ਬੇਬੇ ਨੂੰ ਨਾਲ।
ਹਾਂ ਉਹ ਲੈ, ਉਹ ਲੈ।
ਸਾਬੀ ਨਾਲ ਚੱਲਿਆ ਸੀ ਤੇਰੇ, ਸਿਮਰ ਹੀਗਾ।
ਕਦੀ ਨਹੀਂ ਸਭ ਕਦੇ ਮੈਂ ਕਿਹਾ ਪਾ ਕੇ ਦੱਸੇ, ਇਹ ਵੀ ਪਾ ਕੇ ਦੱਸੇ।
ਹਾਂ ਮੇਰੀ ਬੀਬੀ ਦੀ ਰੀਲ ਚੱਲੀ ਤਾਂ ਚੱਲਿਆ ਸੀ ਸਾਰਾ ਕੁਝ।
ਇਹਨੇ ਪਤਾ ਹੁਣ
ਕਹਿੰਦੀ ਬੀਬੀ ਦੇਖ ਲਾ, ਕਹਿੰਦੀ ਏਡਾ ਤੇਰਾ ਜੱਟਾਂ ਦਾ ਜੈਲ ਸੋਹਣੇ ਕਰਨ ਲੱਗ ਪਈ। ਆਹ ਜੱਟ ਹੁੰਦੇ ਆ, ਇਹ ਤੇ ਕੋੜੀ ਆ ਅੰਦਰ ਦੀ।
ਆਹੋ।
ਇਹ ਵੀ ਹੁਣ ਤਰਲੇ ਮਾਰਦਾ ਹੋਣਾ ਨਾ।
ਉਹ ਬੀਬੀ ਇਹਨੇ ਤਰਲੇ ਇਹ ਮਾਰਨ ਦਿਆ, ਕਹਿੰਦਾ ਬਣਾ ਚੈਨਲ, ਮੈਨੂੰ ਨੀ ਲੋੜ ਕੋਈ,
ਇਹ ਆਹ, ਤਰਲੇ ਮਾਰਦਾ ਹੋਰ ਕੀ ਹੈ ਤੇਰਾ।
ਉਹ ਨਹੀਂ ਕਹਿੰਦਾ, ਉਹਨੂੰ ਲੋੜ ਹੈ ਨੀ ਗੀ।
ਮੈਨੂੰ ਨੀ ਲੋੜ ਕੋਈ ਅਜੀ ਪਰਵਾਹ ਪਰੂ ਮੈਂ ਘੱਟ ਹੀ ਕਰਦਾ ਹੁੰਦਾ ਵਾ।
ਉਹ ਉਹ ਮੇਰੀ ਗੱਲ ਸੁਣ
ਲੈ ਪਰਵਾਹ ਦੇਖੀ ਤਾਂ।
ਹਾਂ,
ਮਾਤਾ, ਮੇਰੀ ਗੱਲ ਸੁਣ, ਉਹਨੂੰ ਲੋੜ ਕੀ ਆ?
ਜਾ ਜਾ ਜਾ।
ਉਹ
ਆਹ ਦੇਖ ਤੂੰ,
ਮੈਂ ਤਾਂ ਬਸ
ਸੌਖਾ ਬੰਦਾ ਆ।
ਆਹ ਹੀ ਕਰਦੀ ਆ।
ਇਹ ਗੋਆ,
ਮੈਨੂੰ ਕੋਈ ਨਹੀਂ ਹੈਗਾ
ਹੈ ਇਹ
ਇਹ ਗੋਆ
ਗੋਆ ਜੋ ਮਰਜੀ।
ਉਦਾਂ ਹੀ, ਇਹ ਉਦਾਂ ਹੀ।
ਉਹ ਯਾਰ ਦੱਸ, ਮੈਨੂੰ ਕੋਈ ਲੋੜ ਨਹੀਂ, ਮੈਂ ਸਿਰਫ ਫਨ ਸ਼ਨ ਕਰਨਾ।
ਬੀਬੀ ਸਵੇਰ ਤੇ
ਸਾਨੂੰ ਤਾਂ ਹੈਗੀ ਲੋੜ,
ਤੂੰ ਤੇ
ਆਹ ਹੈਗੀ ਆ।
ਸਾਨੂੰ ਲੋੜ ਹੈ, ਸਾਨੂੰ ਤਾਂ ਹੈ।
ਟੰਗ ਲੰਗ ਲਕ ਟੰਗ ਟੰਗ ਲਕ ਲਕ ਟੰਗ ਲਕ।
ਦੇਖ
ਆ
ਐਦਾਂ ਕਰਦੀ ਆ।
ਆ ਭਾਂਡੇ ਕਈ ਭਾਂਡੇ ਲੈਣ ਦੇ ਜਾਣ।
ਦੁਬਾਰਾ ਸ਼ੁਰੂ ਕਰ ਦੇ।
ਭਾਂਡੇ ਹੈਗੇ ਆ ਬਸ
ਆ ਸਾਡੇ ਗਲੀ 'ਚ ਭਾਂਡਾ ਉਹ ਮੈਂ
ਸਾਡੀ ਗਲੀ 'ਚ।
ਇਹ ਵੀ ਇਹ ਗੱਲਾਂ ਦੇਖ ਕੀ ਹੈ, ਇਹ ਕੀ ਆ?
ਤੇਰੀ ਹੈਗਾ ਹੀ ਨਹੀਂ ਕੋਈ ਗੱਲ ਦੇ ਕੋਈ।
ਕੋਈ ਦਾ ਕੋਈ ਦਾਵੇਂ ਦੀ ਗੱਲ ਚ ਕੋਈ ਹੈ ਕੋਈ ਹੈ?
ਕਿਉਂ ਨੀ ਕੰਮ ਹੈਗਾ?
ਐਵੇਂ।
ਬੀਬੀ ਏਡਾ ਮਾਣ ਕਰਦੀ ਨਾ ਕਿ ਮੇਰੇ ਹੁੰਦੇ ਕੋਈ ਚੱਲ ਨਹੀਂ ਸਕਦਾ।
ਹਾਂ,
ਨਾ ਇਹ ਕਹਿੰਦੀ,
ਮੈਂ ਕਾਕਾ ਦੇਖਾਂਗੇ ਤੈਨੂੰ ਚੱਲਦਾ।
ਓਏ
ਦੇ ਤੂੰ
ਉਹ ਉਹ ਜਾਣਾਂਗੇ ਗੱਲ, ਉਹ ਦਿਨ ਦੇਖਾਂਗੇ।
ਓਏ, ਤੇਰੀ ਦਾਦੀ ਪਤਾ ਕੀ ਕਹਿੰਦੀ? ਮਾਤਾ ਏਦਾਂ ਨਹੀਂ ਕਹਿਣਾ, ਇਹ ਨਹੀਂ ਕਹਿਣਾ।
ਪੱਕੀ ਗੱਲ। ਤੇ ਜੇ ਮੈਂ ਚੱਲ ਗਿਆ ਤੇ ਫੇਰ
ਕਹਿ ਚੱਲ ਦੇਖ ਲਈ ਫਿਰ।
ਰੱਬ ਥੋੜੀ ਆ।
ਫੇਰ ਠੀਕ ਆ, ਫੇਰ ਠੀਕ ਆ।
ਰੱਬ ਹੀ ਆ ਮੇਰੀ ਬੀਬੀ, ਰੱਬ ਹੀ ਆ।
ਫੇਰ ਤੂੰ ਮੇਰੇ ਸਾਹਮਣੇ ਏਦਾਂ ਨਜ਼ਰਾਂ ਨੀਵੀਆਂ ਏਦਾਂ।
ਮੈਂ ਜਿੰਨੀਆਂ ਅਰਦਾਸਾਂ ਪਈਆਂ ਨਾ, ਜਿਹੜੀਆਂ ਕੀਤੀਆਂ, ਪੂਰੀਆਂ ਹੋਈਆਂ ਮੇਰੀਆਂ।
ਨਜ਼ਰਾਂ ਨਹੀਂ ਆ। ਇਹਦੀ ਨਹੀਂ ਕਰਨੀ,
ਨਹੀਂ ਕਰਨੀ ਆ।
ਇਹ ਨਹੀਂ ਕਰਨੀ।
ਨਹੀਂ ਕਰਨੀ, ਨਹੀਂ ਕਰਨੀ।
ਅਰਦਾਸ ਕਰਨੀ ਆ।
ਇਹ ਗੱਲਾਂ ਕਿੰਨੀਆਂ ਕਰਦਾ।
ਜੇ ਇਹਦੀ ਅਰਦਾਸ ਨਾ ਕੀਤੀ, ਸਵੇਰ ਤੋਂ ਚਾਹ ਮਿਲਣੀ, ਰੋਟੀ ਮਿਲਣੀ ਬੰਦ ਹੋ
ਆ ਲੈ,
ਬੰਦ।
ਜੂ, ਬੰਦ ਹੋ ਜੂ।
ਕਹਿੰਦੀ ਜੇ ਅਰਦਾਸ ਨਾ ਕੀਤੀ ਤੇ ਚਾਹ ਮਿਲਣੀ ਬੰਦ ਤੈਨੂੰ।
ਮੈਂ ਕਿਹਾ ਚਾਹ ਤੂੰ ਤਿੰਨ ਵਾਰ ਚਾਹ ਦੇਣੀ ਇੱਕ ਵਾਰ ਛੱਡ ਕੇ।
ਧੱਕੇ ਨਾਲ ਕਰਾ ਦਾਂਗੇ, ਧੱਕੇ ਨਾਲ।
ਜਿੰਨਾ ਚਿਰ ਅਰਦਾਸ ਨਾ ਹੋਊਗੀ, ਉਹਨਾਂ ਚਿਰ
ਬੀਬੀ ਤੂੰ ਨਾਲ ਆਣਾ ਯਾਰ, ਇਹੋ ਜਿਹਾ ਮੈਂ ਕਾਲੇ ਦਿਲ ਦੇ ਲੋਕਾਂ ਨੂੰ ਮੈਂ ਨਾਲ ਨਹੀਂ ਰੱਖਦਾ,
ਮੈਂ ਕਿਹਾ
ਆ ਲੈ, ਆ ਲੈ,
ਬੀਬੀ ਨਾਲ ਆ ਬਸ।
ਚੱਲ
ਹਾਂ, ਇਹ ਜਿੰਨੀ ਮੈਂ ਜੱਗੀ ਆ
ਕਾਲੇ ਦਿਲ ਦੇ ਲੋਕ।
ਚੱਲ ਮੈਂ ਕਿਹਾ
ਜਿੰਨਾ ਇਹਦੇ ਨਾਲ ਦਿਲ 'ਚ ਕੋੜ ਆ ਨਾ, ਇਹ ਤੇ ਤੂੰ ਗੱਲਾਂ ਹੀ ਛੱਡ ਦੇ।
ਨਹੀਂ, ਮੈਂ ਤੇਰੀ ਜ਼ੋਰ ਨਾਲ ਨਹੀਂ ਅਰਦਾਸ ਕਰਦੀ, ਮੇਰੀ ਅਰਦਾਸ ਕੇ
ਕਹਿੰਦੇ ਹੁੰਦੇ ਸਰਬੱਤ ਦਾ ਭਲਾ ਕਰਨਾ ਚਾਹੀਦਾ।
ਹਾਂ,
ਤੋੜੀ ਨਹੀਂ ਜਾਂਦੀ।
ਆਹ ਹੋਰ ਦੱਸ।
ਇਹ ਬੇਬੇ ਕਹਿੰਦੇ ਸਰਬੱਤ ਦਾ ਭਲਾ ਮੰਗਣਾ, ਜਿਹੜੀ ਉਹ ਕਾਹਦੀ ਆ ਪੜਦਾਦੀ ਜਿਹੜੀ ਕਹਿੰਦੀ ਮੈਂ ਤੇਰੀ ਅਰਦਾਸ ਨਹੀਂ ਕਰਨੀ, ਇਹ ਪੜਦਾਦੀ ਆ?
ਨਹੀਂ ਕਰਨੀ।
ਨਹੀਂ, ਮੈਂ ਕਰਾਂਗੀ ਇਹ ਗੱਲਾਂ ਜਿੱਦਾਂ ਦੀਆਂ ਕਰਦਾ,
ਇਹ ਪੜਦਾਦੀ ਨਹੀਂ ਆ, ਇਹ ਕੜਕੜ ਦਾਦੀ ਆ।
ਕੜਕੜ ਦਾਦੀ ਆ।
ਇਹ ਅਰਦਾਸਾਂ ਵਾਲੀਆਂ ਗੱਲਾਂ ਕਰਦਾ। ਮੈਂ ਜਿਨ੍ਹਾਂ ਨੇ,
ਆ ਵੇਖ ਤੂੰ,
ਇੱਧਰ ਨੀਚੇ
ਸੁਣ ਮੇਰੀ ਗੱਲ,
ਉਧਰ ਦੇ ਆਈ ਉਧਰ ਸਿੰਘ
ਉਧਰੋਂ ਨੀਚੇ ਆਣਾ।
ਜਿਨ੍ਹਾਂ ਦੀ
ਸੂਰਮੇ ਚ।
ਅੱਜ ਵਾਵਾ ਹੋਈ ਉਧਰ,
ਅਰਦਾਸਾਂ
ਉਹ ਆਇਆ ਈ ਤੇਰਾ ਪੁੱਤ ਵੀ ਉਧਰ।
ਚੱਲ ਰਾਜੀ ਰਹੇ ਪੁੱਤ, ਕੋਈ ਗੱਲ ਨਹੀਂ।
ਅੱਜ ਵਾਵਾ ਹੋਈ ਹੈ। ਚੱਲ
ਅੱਜ ਇਦਾਂ ਹੋਈ ਨਾ
ਇਹਨਾਂ
ਅੱਜ ਵਾਵਾ ਹੋਈ ਦੇਖੀ
ਬਾਪੂ ਇੱਧਰ।
ਅੱਜ ਦੇ ਲੈ ਇਹਨਾਂ ਦੀ ਕਿੱਦਾਂ ਆ ਦੇ ਕਿੱਦਾਂ ਚਾੜੇ ਮੱਚੀ ਇਹਨਾਂ ਦੀ ਅੱਜ ਇਹਨਾਂ ਦੀ।
ਤੇਰਾ ਬੀਬੀ ਦਾ ਪੁੱਤ।
ਨਾ ਨਾ, ਕੋਈ ਨਹੀਂ। ਬਕਵਾਸ ਕਰਦਾ ਇਹ ਹੈ।
ਉਹ ਕਹਿੰਦਾ ਇਹਨਾਂ ਲੋਕਾਂ ਦੀ ਮੈਂ ਨਹੀਂ ਜਾਣਦਾ। ਦੇਖਿਆ
ਹਾਂ ਦੱਸ, ਤੂੰ ਜਾਣਦੀ ਇਹਨੂੰ?
ਉਹ ਬੀਬੀ ਕਹਿੰਦੀ ਹੱਥ ਮਿਲਾ, ਮੈਂ ਕਿਹਾ ਇਸ ਲੋਕ ਨਾਲ ਮੇਰਾ ਕੋਈ ਹੱਥ ਸਾਂਝਾ ਨਹੀਂ ਹੋਊਗਾ ਇਸ ਤੋਂ ਬਾਅਦ।
ਦੇਖਿਆ,
ਇਹਨਾਂ ਮੇਰੀ ਲੜਾਈ ਬਾਈਕਾਟ ਆ।
ਆ ਜਦੋਂ ਸੀਸ ਨਹੀਂ ਦੇਣੀ, ਜੋ ਸੀਸ
ਜਦੋਂ ਕੋਈ ਸੀਸ ਹੀ ਦੇਣੀ, ਬੰਦ ਸੀਸਾਂ ਦੇਣੀਆਂ, ਬਾਈਕਾਟ।
ਇਹ ਦੇਖ ਲੈ। ਨਹੀਂ, ਮੈਂ ਤੂੰ ਚੰਗਾ ਤੂੰ ਬੋਲੇ
ਮੈਂ ਆਪਣੇ ਦਾਦੇ ਨੂੰ ਕਹਿਣਾ ਕਿ ਇਹਦੇ ਲਾਗੇ ਬਹਿਣਾ ਉੱਠਣਾ ਬੰਦ ਕਰ ਦੇ, ਸਿਆਣੀਆਂ ਨੂੰ ਕੱਢਦੀ ਗਾਲਾਂ।
ਓ ਲੈ ਲੋ,
ਭਰਾਵਾ ਦਾਦਾ ਤੇਰਾ ਰੋਜ਼ ਆਣ ਕੇ ਤੇ ਚਾਰ ਚਾਰ ਘੰਟੇ ਬਹਿ ਜਾਂਦਾ।
ਹਾਂ, ਉਹਦੀ ਮੈਂ ਅੱਜ ਲੱਤ ਭੰਨਦਾ ਦੀ ਮੈਂ ਘਰੇ ਜਾ ਕੇ ਕਹਿਣਾ ਖਬਰਦਾਰ ਜਿਹੜਾ ਦੇ ਘਰ ਦੇ ਅੱਗੇ ਅੰਦਰ ਆਇਆ।
ਆ ਲੈ, ਆ ਲੈ।
ਮੇਰੀ ਤੁਹਾਡੇ
ਨਹੀਂ ਦਾਦੇ ਨੂੰ ਕਹਿਣਾ,
ਆਪਣੇ ਦਾਦੇ ਦੀ ਕਹਿੰਦਾ ਲੱਤ ਭੰਨਣੀ ਵੀ ਤੇਰੇ ਕੋ ਨਾ ਜਾਵੇ ਕਰੇ।
ਆ ਦੇਖ ਲੈ, ਮੈਂ ਜਾਂਦੀ ਆ।
ਆ ਦੱਸ,
ਕਹਿਣਾ ਸਿਆਣੀਆਂ ਨੂੰ ਗਾਲਾਂ ਕੱਢਦਾ ਵਾ।
ਮੈਂ ਕਿੱਥੇ ਲੱਤ ਭੰਨ
ਲੱਤ ਇਹ ਭੰਨ ਸਕਦਾ ਬੀਬੀ ਤੇਰੀ?
ਤੇਰੀ ਨੀ ਭਾਬੀ ਨੂੰ ਕਹਿਣ ਡਿਆ ਸਾਲਾ ਉਹਦੇ।
ਮੇਰਾ ਜੰਮਿਆ ਲੱਤ ਭੰਨਣ ਵਾਲਾ ਓਏ।
ਆ ਤੇ ਉਹਦੇ ਤੈਨੂੰ ਦੁਬਾਰੇ ਕਰਾਉਣ ਡਿਆ ਵਾ ਇਹ ਉਹਦੇ ਬੀਬੀ
ਭਾਪੇ ਆਪਣੇ ਨੂੰ ਕਹਿਣ ਡਿਆ, ਭਾਪੇ ਆਪਣੇ ਨੂੰ ਕਹਿਣ ਡਿਆ ਉਹਦੀ ਲੱਤ।
ਆ ਜੇ ਚੰਗੀ ਹੋਵੇ ਤੇ ਕੁਛ ਨਾ ਕਵੇ, ਆ ਨੀ ਕੋ ਕਹਿੰਦੀ।
ਇਹ ਇਹ ਸਾਈਡ ਲੈਂਦੀ ਇਹਦੀ।
ਸਾਈਡ ਲੈਂਦੀ ਆ।
ਘਰੇ ਕਹਿੰਦੀ ਮੁੜ ਕੇ ਜੁੱਤੀਆਂ ਖਾ ਕੇ ਨਿਕਲਾਂਗੇ, ਫਾਇਦਾ ਕੋਈ?
ਉਹ ਲੈ। ਉਹ ਤੇਰਾ ਭਲਾ ਹੋ ਜੇ।
ਤੇ ਤੇਰੇ ਨਾਲ ਆਪਣਾ ਕੋਈ ਲਾਗਾ ਜੇਠਾ ਕੋਈ ਨਹੀਂ ਆ।
ਕਹਿੰਦਾ ਮੈਂ ਨਹੀਂ ਘਰ ਆਉਣਾ।
ਅੱਜ ਤੋਂ ਬਾਅਦ ਤੇਰਾ ਮੈਂ ਗੇਟ ਟੱਪ ਜਾ ਆ ਐਂਡਲਾ ਵਲੋਗ ਆ,
ਨਹੀਂ ਨਹੀਂ ਨਹੀਂ,
ਉਹ ਲੈ।
ਤੂੰ ਮੈਨੂੰ ਫੇਰ ਕਹਿ
ਗੱਲਾਂ ਤਾਂ ਤੂੰ ਵਾਧੂ ਕਹਿਣਾ, ਗੱਲਾਂ ਤੂੰ ਵਾਧੂ ਕਹਿਣਾ ਹਰਾਮਜ਼ਾਦਿਆ।
ਅੱਜ ਤੋਂ ਬਾਅਦ ਤੁਹਾਡਾ ਹਿਸਾਬ ਕਿਤਾਬ ਕੋਈ ਨਹੀਂ ਮੇਰਾ।
ਮੈਂ ਕਿਹਾ ਇਹ ਤੇਰੀ ਪੜਦਾਦੀ ਦੀ ਜੁਰਤ ਕੀ ਆ, ਮੈਂ ਬੈਠੀ ਆ ਨਾ
ਐ
ਆ
ਗੇਟ ਤੋਂ ਟੱਪਣ ਵਾਲੀ, ਵੇਖਾਂ ਗੇਟ ਟਪਾਉ।
ਬੱਲੇ, ਮਾਲਕ ਕੌਣ ਹੈ?
ਮਾਲਕ ਕੋ
ਮਾਲਕ ਮੈਂ ਵੀ ਨਾਲ ਹੀ ਆ।
ਤੂੰ ਨਾਲ ਆ, ਤੂੰ ਮਗਰੋਂ ਪਹਿਲਾਂ ਮੈਂ ਆ।
ਉਹ ਮੈਂ ਵੀ ਨਾਲ ਹੀ ਆ।
ਹੈਂ, ਦੱਸ ਜੇ ਉਹ ਚਾਹੇਗੀ ਤੇ ਆਊਗਾ ਘਰ ਕੋਈ?
ਇਹ ਫਿਰ ਅੱਧ ਦੀ ਮਾਲਕ ਤੇ ਨਾ, ਇਹ ਨਹੀਂ ਹੋਣੀ ਗੱਲ।
ਹੈਂ ਬੀਬੀ? ਹਾਂ, ਉਦਾਂ ਹੀ ਇਹ ਉਦਾਂ ਹੀ ਪ੍ਰਧਾਨ ਬਣ ਜਾਂਦੀ।
ਬੀਬੀ, ਤੂੰ ਤਾਂ ਸਾਡੇ ਘਰੇ ਆ ਜੀ ਅੜੀਏ।
ਇਹ ਦੇਖ ਕਿੱਦਾਂ ਕਿੱਦਾਂ ਸਾਈਡ ਲਈ ਜਾਂਦੀ ਦੇ
ਨਾ ਇੱਥੇ ਆਊਗਾ।
ਦੇਖ ਤੇ ਸਹੀ।
ਹੈ।
ਹੈਂ,
ਇਹਨੂੰ ਇੰਨਾ ਨਹੀਂ ਪਤਾ ਵੀ ਇਹ ਮੇਰੀ ਧੀ ਆ।
ਸੱਸ ਹੈ ਮੇਰੀ, ਸੱਸ ਚੰਗੀ ਗੱਲ ਕਰੇ, ਕਿਉਂ ਕਹਿੰਦੀ ਆ?
ਇਹਨੂੰ ਇੰਨਾ ਨਹੀਂ ਪਤਾ ਕਿ
ਤਾਂ ਕੀ ਮੈਂ ਕਹਿੰਦੀ? ਮੈਂ ਤਾਂ ਕਹਿੰਦੀ ਉਹ ਬੋਲਦਾ ਪੁੱਠਾ ਸਿੱਧਾ।
ਕਦੀ ਕਹਿੰਦੀ ਮੈਂ ਉਹਦੀ ਅਰਦਾਸ ਨਹੀਂ ਕਰਨੀ, ਕਦੀ ਕਹਿੰਦੀ ਮੇਰੇ ਘਰ ਨਾ ਆਵੇ।
ਨਹੀਂ ਫੇਰ ਨਹੀਂ, ਮੈਂ ਨਹੀਂ ਕਿਹਾ ਘਰ ਨਾ ਆਵੇ।
ਲਓ ਜੀ, ਇਹ ਬੀਬੀ
ਕਿਹਾ ਤੂੰ, ਕਿਹਾ ਬੀਬੀ ਮੁੱਕਰ ਗਈ।
ਰਾਮ ਨੇ ਕਿਸੇ ਨੇ ਕਿਹਾ ਘਰ ਨਹੀਂ।
ਕਿਹਾ, ਕਿਹਾ ਤੂੰ ਕਿਹਾ, ਕਿਹਾ।
ਨਹੀਂ ਕਿਹਾ, ਨਹੀਂ ਕਿਹਾ,
ਹੈ ਕਿਉਂ ਸਿਮਰ ਨੇ
ਆ ਹੁਣੇ ਪਤਾ ਲੱਗ ਜਾਣਾ।
ਨਹੀਂ
ਕਿਹਾ?
ਸਿਮਰਨ, ਕਿਹਾ ਕਿ ਨਹੀਂ ਕਿਹਾ?
ਕਿਹਾ, ਨਹੀਂ ਕਿਹਾ, ਨਹੀਂ
ਕੱਲ
ਕਿਹਾ ਨਾ ਤੇਰੇ ਨਾਲ।
ਕਿਹਾ, ਨਹੀਂ ਕਿਹਾ।
ਨਹੀਂ ਕਹਿ, ਗੱਲ ਸੁਣ ਬੀਬੀ, ਕਹਿ ਮੇਰੀ ਗੱਡੀ 'ਚ ਕੱਲ ਬਹਿ ਗਈ, ਕੱਲ ਨੂੰ ਬਹਿ ਗਈ ਕੱਲ।
ਹਾਂ, ਤਾਂ ਪਰਸੋਂ ਨਹੀਂ ਬਣ ਤੜ ਕੇ ਬਹਿ ਗਈ ਨਾਲ ਮੇਰੇ।
ਆਹ ਗੱਡੀ 'ਚ ਦੇਖਿਆ ਕੱਲ।
ਮੈਂ ਤਾਂ ਕੋਈ ਸਕੀਮ 'ਚ ਗਈ, ਪਰ ਗੱਲ ਹੀ ਨਹੀਂ ਬਣੀ, ਕੀ ਕਰਦੀ ਫਿਰ ਮੈਂ?
ਉਹ ਤੇਰਾ
ਇਹ ਕਹਿੰਦੀ ਮੈਂ ਤਾਂ ਚਲਾਕੀ ਖੇਡੀ ਤੇ ਮੈਂ ਜਾ ਕੇ ਨਹਿਰ 'ਚ ਸੁੱਟਾਂਗੀ।
ਦੇਖ,
ਉਹ ਬੱਲੇ ਬੱਲੇ ਬੱਲੇ,
ਤੂੰ ਸਮਝ ਤਾਂ ਗੱਡੀ ਜੋੜਿਆ, ਤੂੰ ਨਹੀਂ ਚੰਗਾ ਕੀਤਾ, ਜਾਣ ਤਾਂ ਦੇਣਾ ਹੀ ਸਾਨੂੰ।
ਇਹ ਨਾ ਇਹਦੇ ਨਾਲ ਨਹੀਂ ਤੂੰ ਕਿਤੇ ਵੀ ਜਾਣਾ, ਸੁਣ ਲਾ।
ਇਹਦੇ ਨਾਲ
ਕਿਧਰੇ ਤੂੰ ਖਾਲੀ ਨਹੀਂ।
ਇਹਦੇ ਨਾਲ ਯਕੀਨ ਨਾ ਕਰੀਂ ਕਿਤੇ।
ਮੈਂ ਯਕੀਨ ਨਹੀਂ ਇਹ ਕਰ ਸਕਦੀ ਤੇਰੇ ਨਾਲ, ਜਿੰਨਾ ਮਰਜ਼ੀ ਕਰੇ, ਯਕੀਨ ਹੋਵੇ ਨਾ ਹੋਵੇ, ਮੈਂ ਡਰਦੀ ਇਹਦੇ ਕੋਲ।
ਆਹ, ਕਿੱਦਾਂ ਬਹਿ ਗਈ ਇੱਥੇ ਦਿਖਾ, ਬੈਠੀ ਕਿੱਦਾਂ ਇਦਾਂ ਦੇਖ।
ਹਾਂ, ਨਹੀਂ ਅਰਦਾਸ
ਕੱਲ ਡਰ ਤੇ ਗਈ ਸੀ, ਕਹਿੰਦੀ ਨਹੀਂ ਨਹੀਂ, ਮੈਂ ਕਿਹਾ ਮੈਂ ਚੱਲੀਏ, ਨਹੀਂ ਨਹੀਂ ਅੜੀਏ, ਐਵੇਂ ਕਿਤੇ ਐਵੇਂ ਵੱਜਾਂਗੀਆਂ ਕਿਸੇ ਵਿੱਚ, ਆਪੇ ਹੀ ਡਰ ਗਈ ਗੱਲ।
ਨਹੀਂ, ਅਰਦਾਸਾਂ ਮੈਂ ਕਰਦੀ ਆ।
ਓ ਬੀਬੀ, ਤੂੰ ਬਸ ਕਰ ਯਾਰ, ਤੂੰ ਅਰਦਾਸ।
ਇਹ ਉਹ ਚੱਲ, ਉਹ ਆ ਲੈ ਚੱਲ ਬਸ
ਓ ਬੀਬੀ, ਤੂੰ ਮੇਰੇ ਤੇ ਹੈ ਨਹੀਂ ਯਾਰ ਉਦਾਂ। ਆ ਲੈ ਭਰਾ, ਮੈਂ ਤਾਂ ਤੂੰ ਜਿੱਤੀ ਮੈਂ ਹਾਰਿਆ, ਤੂੰ ਮੇਰੇ ਤੇ ਹੈ ਨਹੀਂ ਯਾਰ।
ਚੱਲ ਕੀ ਕਿਹਾ, ਕਹਿ ਬਹਿ ਜਾ, ਦਫਾ ਹੋ ਜਾ।
ਹਾਂ ਕਰ ਲੈ।
ਕਹਿ ਮੈਂ ਆ
ਨਹੀਂ, ਮੈਂ ਨਹੀਂ ਕਹਿਣਾ ਇਹ ਗੱਲ।
ਉਹ ਕਿਹਾ ਦਿੱਤੀ, ਹੁਣ ਕੀ ਕਹਿਣਾ ਇਹਨੇ?
ਸਤਿ ਸ੍ਰੀ ਅਕਾਲ ਕਹਿ ਦੇ।
ਕਿਹਾ ਸਤਿ ਸ਼੍ਰੀ ਅਕਾਲ।
ਸੱਸ
ਝੂਠ ਨਾ ਆ ਵੀ ਬੜਾ ਝੂਠ ਬੋਲਦੀ, ਤੂੰ ਵੀ ਝੂਠ ਬੋਲਦਾ।
ਅੱਜ ਤੋਂ ਬਾਅਦ ਮੈਂ ਤੈਨੂੰ ਨਹੀਂ ਬੁਲਾਉਣਾ, ਤੂੰ ਮੈਨੂੰ ਨਹੀਂ ਬੁਲਾਉਣਾ, ਆਪਣਾ ਰਿਸ਼ਤਾ
ਨਾ ਬੁਲਾ,
ਨਾ
ਖਤਮ।
ਕਹਿ ਨਾ ਬੁਲਾ।
ਨਾ ਬੁਲਾ, ਮੈਂ ਕਿਹੜਾ ਫਿਰ
ਇਹਨੂੰ ਕਿਹੜਾ ਘਾਟਾ ਪੈਂਦਾ, ਘਾਟਾ ਪਊਗਾ ਮੈਨੂੰ, ਨਾ ਬੁਲਾਊਗਾ ਤੇ।
ਬੀਬੀ, ਇਹਨੂੰ ਵੀ ਘਾਟਾ ਹੀ ਆ।
ਆ ਆ ਕਹਿੰਦਾ
ਮੁੜ ਕੇ ਮੁੜ ਕੇ ਨੇ ਪੁੱਛ ਲਾ ਆਪਣਾ, ਦੋ ਕੁ ਦਿਨ ਵੱਧ ਕੇ ਆਇਆ ਨੀ ਕੀ ਹੋਇਆ?
ਮੈਨੂੰ ਮੈਨੂੰ
ਨਾ ਇੱਕ ਦਿਨ ਆਇਆ ਨਹੀਂ, ਸਾਬੀ ਨਹੀਂ ਆਇਆ, ਅਮਰ ਤੇ ਸਾਬੀ ਨਹੀਂ ਆਇਆ, ਕਦੀ ਕੱਲੇ ਕੱਲੇ ਨੂੰ ਪੁੱਛ।
ਮੈਂ ਕੱਲ
ਆ ਤੇ ਚੰਗ ਮਾੜੀ ਗੱਲ ਆ, ਪੁੱਛਦੀ ਵਿਚਾਰੀ।
ਇਹ ਬਣਦਾ, ਇਹ ਬਣਦਾ ਕੱਲ ਦੇ ਕਿੰਨੀ ਵਾਰ ਰੌਲਾ ਪਾਇਆ ਵੀ ਸਾਬੀ ਨਹੀਂ ਆਇਆ।
ਆ ਕਿੰਨੀ ਵਾਰੀ ਪੁੱਛਦਾ। ਓਏ ਕਿਰਤ ਕਹਾਣੀਆਂ ਲੋਕ ਇਹ ਤੇ ਪਤਾ ਨਹੀਂ ਕਿਹੜੇ ਵੇਲੇ ਬਦਲ ਜਾਂਦੇ ਆ।
ਇਹ ਉਹ ਤਾਂ ਗੱਲ ਹੈ। ਇਹ ਮਿੱਤ ਹੈ ਨਹੀਂ ਕਿਸੇ ਦਾ।
ਬਹੁਤ ਚੰਗੇ ਲੋਕ ਆ,
ਬੀਬੀ, ਇਹ ਪਤਾ ਨਹੀਂ ਇਹਨਾਂ ਨੇ ਸਾਲ ਸਾਡੇ ਨਾਲ ਘੁੰਮ ਕੇ ਮੁੜ ਕੇ ਇੱਕ ਸਕਿੰਟ 'ਚ ਬਦਲ ਜਾਂਦੇ ਆ ਇਹ।
ਬੀਬੀ, ਜੱਟ ਹੈ ਨਹੀਂ ਮੈਂ ਤੇ ਇਹਦੇ।
ਜੱਟ ਬਦਲ ਜਾਂਦੇ ਆ।
ਇਹ ਨਾ ਮੈਂ ਕੱਲ ਦੇਖਿਆ ਨਾ ਪਰਸੋਂ, ਕਿੰਨੀ ਵਾਰ ਮੈਂ ਕਿਹਾ ਵੀ ਸਾਬੀ ਨਹੀਂ
ਆਏ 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 ਆਏ।
ਕਿੰਨੀ ਵਾਰੀ ਇਹ ਮਾੜੀ ਗੱਲ ਆ, ਬੀਬੀ ਨੇ ਪੁੱਛਿਆ ਵੀ ਸਾਬੀ ਆਇਆ ਨਹੀਂ।
ਆਇਆ ਸਾਬੀ।
ਓ ਯਾਰ, ਮਾੜੀ ਗੱਲ ਕਿ ਉਹਨੇ ਬੰਦ ਸੀਸਾਂ ਦੇਣੀਆਂ ਨੇ 25 30, ਉਹ ਇਕੱਠੀਆਂ ਕੀਤੀਆਂ ਹੁੰਦੀਆਂ, ਸ਼ਾਮ ਨੂੰ ਦੇ ਦਿੰਦੀ
ਉਹ ਫੜੇ ਮੂੰਹ ਤੇਰਾ, ਇਹ ਤਾਂ ਨਹੀਂ
ਆਹ
ਮੈਨੂੰ ਆ ਕੇ।
ਚੰਗੀ ਗੱਲ। ਦਫਾ ਕਰ, ਇਹਦੇ ਨਾਲ ਗੱਲ ਨਹੀਂ ਕਰਨੀ,
ਆ ਦਫਾ ਕਰ ਆਪਾਂ ਕਰ।
ਇਹਦੇ ਨਾਲ ਨਹੀਂ ਗੱਲ ਕਰਨੀ।
ਇਹ ਤੂੰ 25 30 ਜਿਹੜੀਆਂ ਬੰਦ ਸੀਸਾਂ ਸਾਰੀਆਂ ਮੈਨੂੰ ਦੇਣੀਆਂ ਹੁੰਦੀਆਂ ਸਾਰੀਆਂ।
ਹਾਂ, ਬਸ
ਬੀਬੀ ਕਾ ਬਾਪ ਕਲਾਮ ਨਾ ਕਰ, ਮਨਾ ਕਲਾਮ ਨਾ ਕਰ ਮੈਂ।
ਬਸ।
ਨਹੀਂ ਨਹੀਂ, ਸਾਰੀਆਂ ਗੱਲਾਂ ਛੱਡ ਬੇਬੇ, ਅੱਜ ਤੋਂ ਬਾਅਦ ਇਹਨੂੰ ਇਹ ਨਹੀਂ ਕਹਿਣਾ, ਅਰਦਾਸ ਵੀ ਕਰੀ ਸਵੇਰ ਨੂੰ
ਸ਼ਟ ਅਪ ਕਹਿ ਦੇ, ਸ਼ਟ।
ਮੈਂ ਹੁਣ ਕਹੀ ਇਹ ਮੈਨੂੰ ਉਲਟੀਆਂ ਸਿੱਧੀਆਂ ਗੱਲਾਂ ਕਹਿੰਦਾ ਤਾਂ ਮੈਂ ਕਿਹਾ।
ਉੱਠ ਕੇ ਤੇ ਕਹਿੰਦਾ ਰਿਹਾ ਤਾਂ।